ਆਜੋ ਬਾਈ ਮਿਲੋ ਆ ਨੌਜਵਾਨ ਨੂੰ, ਮਾਲਵੇ ਚੋਂ ਦੁਆਬੇ ਚ ਆ ਕੇ NRI's ਦੀਆਂ ਜ਼ਮੀਨਾਂ ਲਈਆਂ ਠੇਕੇ ਤੇ, ਖੁੱਲੀਆਂ ਪੈਲੀਆਂ 100-100 ਕਿੱਲੇ ਦੇ ਟੱਕ, ਕਦੇ ਸੀ 14 ਕਨਾਲਾਂ, ਅੱਜ 100 ਕਿੱਲਿਆਂ 'ਚ ਕਰਦਾ ਖੇਤੀ।
ਜਿਹੜੀ ਜ਼ਮੀਨ ਵਾਹੁੰਦੇ ਆ NRI ਬੰਦੇ ਨੇ, ਕੋਈ ਇੰਗਲੈਂਡ, ਕੋਈ ਅਮਰੀਕਾ, ਕੋਈ ਸਾਰੇ ਕਿੱਥੇ ਸੈੱਟ ਨੇਗੇ, ਕਾਰੋਬਾਰ ਆਪਦੇ ਨੇਗੇ। ਦੋ ਫੈਮਲੀਆਂ ਦੀ ਜ਼ਮੀਨ ਹੈ ਸਾਡੇ ਕੋਲ ਜੀ। 100 ਏਕੜ ਹੈ, ਜਾਇਦਾਦ ਜ਼ਿਆਦਾ ਹੈ ਤੇ ਖੁੱਲ੍ਹੀ ਜ਼ਮੀਨ ਹੈ ਦੁਆਬੇ ਦੇ ਬੰਦਿਆਂ ਕੋਲੇ। ਇੱਥੇ ਦੁਆਬੇ 'ਚ ਯਾਨੀ ਕਿ ਟੱਕ ਜ਼ਮੀਨ ਯਾਨੀ ਖੁੱਲ੍ਹੀਆਂ ਮਿਲ ਜਾਂਦੀਆਂ ਬਹੁਤ। ਹੁਣ ਅਸੀਂ ਪਿੱਛੋਂ ਬਹੁਤ ਜ਼ੀਰੋ ਲੈਵਲ ਤੋਂ ਉੱਠ ਕੇ ਆਏ ਸੀਗੇ।
ਅੱਛਾ ਬਾਈ।
ਟਾਈਮ ਤਾਂ ਲੱਗਿਆ ਸਾਨੂੰ 10-11 ਸਾਲ ਹੋ ਗਏ।
ਹੂੰ।
ਕੰਮ ਤਾਂ ਕੋਈ ਵੀ ਕਰ ਲਓ, ਜੇ ਬਾਹਰ ਵੀ ਕਰਨਾ ਤਾਂ ਡੱਡੂ ਟੂਸੀਆਂ ਮਾਰ ਕੇ ਤਾਂ ਹੁੰਦਾ ਨਹੀਂ। ਪਹਿਲਾਂ ਤਾਂ ਆਪਣੇ ਕੋਲੇ ਆਪਦੀ 14 ਕਨਾਲਾਂ ਦੀ ਜੀ, ਸਾਥੋਂ ਸਕੂਲ ਦੀ ਫੀਸ ਵੀ ਨਹੀਂ ਭਰੀ ਜਾਂਦੀ। ਅਸੀਂ ਹੁਣ ਇੱਥੇ ਆਪਦੇ ਘਰ-ਬਾਰ ਵੀ ਬਣਾਈ ਜਾਂਦੇ ਹਾਂ ਤੇ ਬਹੁਤ ਕੁਝ ਬਣ ਗਿਆ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੁਣ।
ਹੂੰ।
ਯਾਨੀ ਕਿ ਸੋਚਿਆ ਨਹੀਂ ਸੀ ਹੈਗਾ ਵੀ ਸਾਨੂੰ ਇੱਥੇ ਆ ਕੇ ਵੀ ਇੰਨੀ ਕਾਮਯਾਬੀ ਮਿਲ ਜੂ।
ਹੂੰ।
ਬਹੁਤ ਕੁਝ ਬਣਾਇਆ ਜੀ, ਗੱਡੀਆਂ ਗੁੱਡੀਆਂ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਜੀ।
ਹੂੰ।
ਸਾਡੇ ਖਿਆਲ 'ਚ ਮਨ 'ਚ ਆਇਆ ਵੀ ਕਿਉਂ ਅਸੀਂ ਬਾਹਰ ਜਾਣ ਖਾਤਰ ਇੰਨੇ ਆਪਦੀ ਮਾਲਕੀ ਵੇਚਾਂਗੇ, ਕਿੱਲਾ ਦੋ ਦੋ ਕਿੱਲੇ ਜ਼ਮੀਨ ਵੇਚਾਂਗੇ, ਵੀ ਆਪਾਂ ਇੱਥੇ ਕਿਉਂ ਨਾ ਖੇਤੀ ਕਰੀਏ। ਬਾਹਲਾ ਦੇ ਦਿਮਾਗ 'ਚ ਕੀੜਾ ਵੀ ਮੈਂ ਬਾਹਰ ਜਾਣਾ, ਬਾਹਰ ਜਾ ਕੇ ਪਤਾ ਲੱਗਦਾ। ਅਸਲ ਵਿੱਚ ਤਾਂ ਜੇ ਇੱਥੇ ਕੰਮ ਕਰਨਾ ਵੀ ਇੱਥੇ ਕੰਮ ਕਰਨ 'ਚ ਕੋਈ ਘਾਟਾ ਨਹੀਂ ਹੈਗਾ। ਜੇ ਕਿਸੇ ਨੇ ਖੇਤੀ ਵੀ ਕਰਨੀ ਹੈ, ਖੇਤੀ ਕੋਈ ਘਾਟੇ ਦਾ ਬੰਜ ਨਹੀਂ ਹੈਗਾ। ਜੇ ਬੰਦੇ ਕਿਸੇ ਨੇ ਕਰਨੀ ਹੈ, ਤਰੱਕੀ ਨਾਲ ਕਰਨੀ ਹੈ, ਵੱਡੇ ਪੱਧਰ 'ਤੇ ਕਰਨੀ ਹੈ। ਉਹਨਾਂ ਦੀ ਜ਼ਮੀਨ ਜਾਇਦਾਦ ਸਾਂਭ ਕੇ ਰੱਖਦੇ ਹਾਂ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਟਾਈਮ ਬਹੁਤ ਮਾੜਾ ਆਉਂਦਾ, ਲੁੱਟ ਖਸੋਹਾਂ ਦੱਬੀ ਜਾਂਦੇ ਆ ਜੀ।
ਹੂੰ। ਹੂੰ।
ਮੰਨ ਕੇ ਚਲੋ ਅਸੀਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬ ਦੀ ਮਦਦ ਕਰੀ, ਮੰਨ ਕੇ ਚਲੋ ਇਹਨਾਂ ਦੀ ਘੱਟ ਤੋਂ ਘੱਟ ਕੋਈ ਜ਼ਮੀਨ ਤਾਂ ਨਹੀਂ ਦੱਬੂਗਾ, ਕੱਲ੍ਹ ਘੱਟ ਤੋਂ ਘੱਟ ਕੋਈ ਫੈਕਟਰੀ ਲਾ ਕੇ ਤਾਂ ਨਹੀਂ ਰੋਕੂ।
ਹੂੰ।
ਵੱਡੀ ਮੇਨ ਗੱਲ ਤਾਂ ਇਹ ਹੈ ਜੀ, ਆਪਣੇ ਉੱਥੇ ਜਿਹੜੇ ਮਾਲਵੇ 'ਚ ਹੈ ਮਾਲਕੀ ਖੇਤੀ ਜਿਹੜੀ ਉਹ ਛੋਟੀ ਹੈਗੀ। ਮੰਨ ਕੇ ਚਲੋ ਜਿਹਦੇ ਕੋਲ ਠੇਕੇ ਸੇ ਤੇ ਲੈਣ ਵਾਲੇ ਜ਼ਿਆਦਾ ਨੇ, ਦੇਣ ਵਾਲੇ ਘੱਟ ਨੇ।
ਪੰਜਾਬ 'ਚ ਇੱਕ ਪਾਸੇ ਵੱਡੇ ਪੱਧਰ ਦੇ ਉੱਪਰ ਪ੍ਰਵਾਸ ਹੋ ਰਿਹਾ, ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਤੇ ਉੱਥੇ ਹੀ ਅੱਜ ਤੁਹਾਨੂੰ ਰਾਮ ਸਿੰਘ ਨਾਂ ਦੇ ਇੱਕ ਅਜਿਹੇ ਨੌਜਵਾਨ ਨਾਲ ਮਿਲਾਵਾਂਗੇ ਜੋ ਮਾਲਵੇ ਤੋਂ ਉੱਠ ਕੇ ਆਇਆ ਤੇ ਉਸ ਤੋਂ ਬਾਅਦ ਦੁਆਬੇ ਦੇ ਵਿੱਚ NRI ਪਰਿਵਾਰਾਂ ਦੀ ਜ਼ਮੀਨ ਸਾਂਭੀ ਤੇ ਉਹਨਾਂ ਦੀਆਂ ਜ਼ਮੀਨਾਂ ਨੂੰ ਠੇਕੇ ਦੇ ਉੱਪਰ ਲੈ ਕੇ ਖੇਤੀ ਕਰਨ ਲੱਗਿਆ। ਤੇ ਅੱਜ ਇਸ ਬਾਈ ਦੇ ਕੋਲ 100 ਕਿੱਲੇ ਤੋਂ ਵੀ ਵਧੇਰੇ ਕਿੱਲਾ ਹੈ, ਜਿਹੜੇ NRI ਪਰਿਵਾਰ ਵਿਦੇਸ਼ਾਂ ਦੇ ਵਿੱਚ ਸੈਟਲ ਨੇ, ਜਿਨ੍ਹਾਂ ਨੇ ਆਉਣਾ ਜ਼ਰੂਰ ਹੈ, ਇੱਥੇ ਗੇੜਾ ਜ਼ਰੂਰ ਮਾਰਦੇ ਆ, ਪਰ ਪਰਮਾਨੈਂਟ ਉੱਥੇ ਹੀ ਰਹਿ ਪਏ ਨੇ, ਉੱਥੇ ਹੀ ਵਸ ਗਏ ਨੇ। ਤਾਂ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਇਹ ਬਾਈ ਹੋਣੀ ਠੇਕੇ ਤੇ ਲੈਂਦੇ ਆ ਤੇ ਚੰਗਾ ਕਾਰੋਬਾਰ ਕਰਦੇ ਆ। ਹੁਣ ਇਸ ਵਕਤ ਇਹਨਾਂ ਦੇ ਕੋਲ 100 ਕਿੱਲਿਆਂ ਤੋਂ ਵੀ ਵੱਧ ਜ਼ਮੀਨਾਂ ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ। ਬਾਈ, ਕਿੰਨੀ ਜ਼ਮੀਨ ਜਿਹੜੀ ਤੁਸੀਂ ਹੁਣ ਇੱਥੇ ਲਈ ਹੋਈ ਹੈ ਤੇ ਕਿੰਨੀ ਜ਼ਮੀਨ ਦੇ ਵਿੱਚ ਖੇਤੀ ਕਰਦੇ ਹੋ?
ਪਹਿਲਾਂ ਤਾਂ ਬਾਈ ਜੀ ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡਾ ਨਾ ਬਾਈ ਜੀ ਜ਼ਿਲ੍ਹਾ ਬਰਨਾਲਾ ਗਾ, ਪਿੰਡ ਬਦਰਾ। ਉੱਥੋਂ ਅਸੀਂ ਇੱਥੇ ਜ਼ਮੀਨ ਲੈਤੀ ਸੀ, ਸਾਨੂੰ 2013 ਦੇ ਆਏ ਹੋਏ ਹੈਗੇ, ਤਕਰੀਬਨ ਸਾਨੂੰ 10-11 ਸਾਲ ਹੋ ਗਏ। ਸਾਡੇ ਕੋਲੇ ਪਹਿਲਾਂ ਸੀਗੇ 60-61 ਕਿੱਲੇ ਜ਼ਮੀਨ ਦੇ ਸੀਗੇ, ਹੁਣ ਸਾਡੇ ਕੋਲ 100 ਤੋਂ ਪਲੱਸ ਹੈਗੀ।
ਸਾਡੇ ਜਿਹੜੀ ਜ਼ਮੀਨ ਵਾਹੁਣੇ ਆ NRI ਬੰਦੇ ਨੇ, ਕੋਈ ਇੰਗਲੈਂਡ, ਕੋਈ ਅਮਰੀਕਾ, ਕੋਈ ਸਾਰੇ ਕਿੱਥੇ ਸੈੱਟ ਨੇਗੇ, ਕਾਰੋਬਾਰ ਆਪਦੇ ਨੇਗੇ, ਬਾਹਰ ਸੌਪ ਸੂਪ ਉਹਨਾਂ ਦੇ ਆਪਦੇ ਨੇ, ਗੋਰੇ ਕੰਮ ਕਰਦੇ ਨੇ ਜਿੱਥੇ, ਉਹਨਾਂ ਦੇ ਆਪਦੀ ਮਾਲਕੀ ਹੈ।
ਹੂੰ।
ਸਾਡੇ ਕੋਲ ਕਾਫੀ ਚਿਰ ਤੋਂ ਸਾਡੇ ਕੋਲ ਠੇਕੇ 'ਤੇ ਹੈਗੀ ਜ਼ਮੀਨ।
ਤੇ ਇਹ ਬਾਈ ਜਿਹੜੀ ਫਿਰ ਕਿਵੇਂ ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਵੀ ਆਪਾਂ ਹੁਣ ਬਰਨਾਲੇ ਤੁਸੀਂ ਗੱਲ ਕਰੀਏ, ਆਪਣਾ ਮਾਲਵਾ ਏਰੀਆ ਆ ਗਿਆ, ਇੱਧਰ ਆਪਾਂ ਦੁਆਬੇ ਕੰਨੀ ਆ ਗਏ, ਇਹ ਦਿਮਾਗ 'ਚ ਕਿਵੇਂ ਆਇਆ ਵੀ ਉੱਧਰ ਜਾ ਕੇ ਆਪਾਂ ਇਹ ਵੀ ਕੰਮ ਕਰ ਸਕਦੇ ਹਾਂ?
ਇਹ ਦਿਮਾਗ 'ਚ ਜੀ ਸਾਡੇ ਪਹਿਲਾਂ ਰਿਸ਼ਤੇਦਾਰ ਸੀ ਬੰਦੇ, ਉਹ ਜ਼ਮੀਨ ਇੱਥੇ ਵਾਹੁੰਦੇ ਸੀਗੇ, ਉਹਨਾਂ ਨੇ ਠੇਕੇ 'ਤੇ ਇੱਕ ਸਾਲ ਕੀਤੀ। ਮੈਂ ਉਹਨਾਂ ਨਾਲ ਇੱਥੇ ਆਉਂਦਾ ਜਾਂਦਾ ਰਹਿੰਦਾ ਸੀ ਪਹਿਲਾਂ ਤੋਂ ਹੀ। ਅਤੇ ਫਿਰ ਸਾਡੇ ਖਿਆਲ 'ਚ ਮਨ 'ਚ ਆਇਆ ਵੀ ਕਿਉਂ ਅਸੀਂ ਬਾਹਰ ਜਾਣ ਖਾਤਰ ਇੰਨੇ ਆਪਦੀ ਮਾਲਕੀ ਵੇਚਾਂਗੇ, ਕਿੱਲਾ ਦੋ ਦੋ ਕਿੱਲੇ ਜ਼ਮੀਨ ਵੇਚਾਂਗੇ, ਵੀ ਆਪਾਂ ਇੱਥੇ ਕਿਉਂ ਨਾ ਖੇਤੀ ਕਰੀਏ।
ਹੂੰ।
ਉਹ ਉਦੋਂ ਬਾਅਦ 'ਚ ਅਸੀਂ ਖੇਤੀ ਕੀਤੀ ਜੀ ਇੱਥੇ।
ਨਹੀਂ, ਖੇਤੀ ਤਾਂ ਅੱਜ ਕੱਲ੍ਹ ਕੋਈ ਕਰਕੇ ਰਾਜੀ ਵੀ ਨਹੀਂ ਹੈਗਾ।
ਖੇਤੀ 'ਚ ਹੁਣ ਐ ਆਪਣੇ ਬਰਨਾਲੇ 'ਚ ਉੱਧਰ ਥੋੜ੍ਹਾ ਠੇਕਾ ਜ਼ਿਆਦਾ ਕਾਰਨ ਜੀ ਇੱਧਰ ਜ਼ਿਆਦਾ ਹੈਗੀ, ਜਾਇਦਾਦ ਜ਼ਿਆਦਾ ਹੈ ਅਤੇ ਖੁੱਲ੍ਹੀ ਜ਼ਮੀਨ ਹੈ ਦੁਆਬੇ ਦੇ ਬੰਦਿਆਂ ਕੋਲੇ, ਅਤੇ ਸਾਨੂੰ ਇੱਥੇ ਰੈਂਟ ਸਹੀ ਮਿਲਿਆ, ਠੀਕ ਠਾਕ 'ਤੇ ਮਿਲਿਆ, ਅਤੇ ਸਾਨੂੰ ਇਹਦੇ ਵਿੱਚ ਅਸੀਂ ਖੇਤੀ ਤਾਂ ਸ਼ੁਰੂ ਕੀਤੀ ਇੱਥੇ।
ਹੂੰ। ਹੂੰ।
ਜੇ ਮੰਨ ਕੇ ਚੱਲੋ ਹੁਣ ਨਾਲ ਨਾਲ ਸਾਡਾ 100 ਏਕੜ ਹੈ, ਜਿਵੇਂ ਨਾਲ ਸਾਡਾ ਹੁਣ ਲੁਧਿਆਣਾ ਹੈ, ਜੇ ਮੰਨ ਕੇ ਚੱਲੋ ਆਪਾਂ ਹਿਸਾਬ ਲਾਈਏ ਲੁਧਿਆਣੇ ਦੇ ਵਿੱਚ 1440 ਡੈਰੀਆਂ ਨੇਗੀਆਂ, ਜਿਹਦੇ ਵਿੱਚ ਹਰ ਰੋਜ਼ ਉੱਥੇ ਤੜਕੇ ਬਰਸੀਨ ਤੂੜੀ ਵਿਕਦੀ ਹੈ, ਘੱਟ ਤੋਂ ਘੱਟ 14, 15, 20 ਲੱਖ ਦੀ ਸੇਲ ਹੁੰਦੀ ਹੈਗੀ।
ਹੂੰ। ਹੂੰ।
ਸਾਡੇ ਹੁਣ ਮੰਨ ਕੇ ਚੱਲੋ ਕਣਕ ਤੇ ਝੋਨਾ ਤੇ ਲਾਉਣੀ ਲਾਉਣੀ ਅਸੀਂ, ਨਾਲ ਨਾਲ ਅਸੀਂ ਪੱਠਿਆਂ ਦਾ ਵੀ ਕੰਮ ਕੀਤਾ ਇੱਥੇ।
ਹੂੰ।
ਪੱਠਿਆਂ ਦਾ ਕੰਮ ਕੀਤਾ ਹੈਗਾ, ਉਹ ਅਸੀਂ ਸਵੇਰੇ 16 ਕਿੱਲੇ ਹੁਣ ਬਰਸੀਨ ਦੇ ਸਾਡੇ ਲਾਏ ਹੋਏ ਨੇ, ਉਹ ਅਸੀਂ ਵੱਢ ਕੇ ਸਵੇਰੇ ਹੁਣ ਲੇਬਰ ਨੇ ਲੋਡ ਕਰ ਦੇਣੇ ਨੇਗੇ, ਲੇਬਰ ਨੇ ਲੋਡ ਕਰਕੇ ਉਹ ਅਸੀਂ ਸਵੇਰੇ ਮੰਡੀ 'ਤੇ ਲੈ ਜਾਂਦੇ ਹਾਂ, 2 ਵਜੇ ਲੈ ਜਾਂਦੇ ਹੈਗੇ ਅਸੀਂ ਸਵੇਰੇ ਸਾਜਰੇ, ਫਿਰ 5:30 ਵਜੇ ਸਾਨੂੰ ਨਗਦ ਪੈਸੇ ਮਿਲਦੇ ਨੇਗੇ।
ਹੂੰ। ਹੂੰ। ਹੂੰ।
ਐਤਕੀ ਦਾ ਰੇਟ ਵੀ ਬਹੁਤ ਸੋਹਣਾ ਹੈਗਾ, ਠੰਡ ਦਾ ਜ਼ਿਆਦਾ ਲੰਬੀ ਕਾਰਨ ਪੱਠੇ ਪਿੱਛੋਂ ਹੋਏ ਨਹੀਂ ਗੇ।
ਹੂੰ।
ਅਤੇ ਸਾਡੇ ਕੋਲ 16 17 ਕਿੱਲੇ ਬਰਸੀਨ ਦੇ ਨੇਗੇ, ਅਤੇ ਨਾਲ ਅਸੀਂ ਖੇਤੀ ਨਾਲ ਮੱਝਾਂ ਦਾ ਵੀ ਰੱਖਿਆ ਸਾਡਾ ਕਾਰੋਬਾਰ ਦੁੱਧ ਦਾ।
ਹੂੰ। ਇਹ ਪੂਰਾ ਪਰਿਵਾਰ ਬਈ ਫਿਰ ਤੁਹਾਨੂੰ ਮਿਲਿਆ ਕਿਵੇਂ ਜਿੰਨਾ ਹੀ ਤੁਸੀਂ ਲਈਆਂ ਨੇ ਆਹ ਜ਼ਮੀਨਾਂ?
ਇਹ ਪਰਿਵਾਰ ਸਾਨੂੰ ਇਸ ਤਰ੍ਹਾਂ ਮਿਲਿਆ ਜੀ, ਪਹਿਲੇ ਸਾਲ ਤਾਂ ਅਸੀਂ ਆਪ 2 ਸਾਲ ਮੈਂ ਆਇਆ, ਮੇਰੇ ਨਾਲ ਮੁੰਡੇ ਜਿਹੜੇ ਤਿੰਨ ਚਾਰ ਪਾਰਟਨਰ ਸੀ, ਅਸੀਂ ਖੇਤੀ ਸਾਂਝੀ ਕੀਤੀ ਇੱਥੇ।
ਹੂੰ।
ਹੌਲੀ ਹੌਲੀ ਜਿਸ ਤਰ੍ਹਾਂ ਰਿਲੇਸ਼ਨ ਬਣੇ ਗਏ, ਬਾਅਦ 'ਚ ਅਸੀਂ 2 ਸਾਲ ਬਾਅਦ ਅਸੀਂ ਪਰਿਵਾਰ ਨੂੰ ਫੈਮਿਲੀ ਫੇਰ ਲੈ ਕੇ ਆਂਦਾ ਹੈਗਾ।
ਹੂੰ। ਹੂੰ।
ਪਹਿਲਾਂ ਅਸੀਂ ਇਕੱਲੇ ਆਏ ਸੀਗੇ।
ਅੱਛਾ।
ਹਾਂਜੀ।
ਨਹੀਂ, ਜਿਨ੍ਹਾਂ ਦੀ ਆਹ ਜ਼ਮੀਨ ਤੁਸੀਂ ਲਈ ਆ ਜਿਹੜੇ, ਇਹ ਕਿੱਥੇ ਕਿਹੜੇ ਦੇਸ਼ ਗਏ ਹੋਏ ਨੇ?
ਇਹ ਇੰਗਲੈਂਡ ਗਏ ਨੇ ਜੀ।
ਅੱਛਾ।
ਹਾਂ, ਕੈਨੇਡਾ, ਅਮਰੀਕਾ ਜੀ, ਸਾਰੇ ਪਾਸੇ ਹੀ ਇਹਨਾਂ ਦਾ।
ਹੂੰ।
ਇਹਨਾਂ ਦਾ ਚਾਰ ਚੁਫੇਰੇ ਹੈ ਜੀ, ਕੰਮ ਆਪਦਾ ਹੀ ਹੈ ਜੀ।
ਹੂੰ।
ਇਹਨਾਂ ਗੋਰੇ ਕੰਮ ਕਰਦੇ, ਸ਼ੌਪਾਂ ਨੇ ਇਹਨਾਂ ਦੇ, ਤਾਂ ਚਿਰ ਦੇ ਗਏ ਹੁੰਦੇ ਆ ਪੁਰਾਣੇ ਦਾ ਜੀ।
ਹੂੰ। ਹੁਣ ਵਾਪਸ ਤਾਂ ਨਹੀਂ ਆਉਣਾ ਇਹਨਾਂ ਨੇ?
ਹੁਣ ਜੇ ਵਾਪਸ ਆਉਂਦੇ ਨੇ, ਇੱਥੇ ਮਾਲਕੀ ਤਾਂ ਹੈ ਜੀ ਆਪਦੀ ਰੱਖੀ ਹੋਈ ਹੈ ਸਾਂਭ ਕੇ ਜੀ, ਜਾਇਦਾਦ ਇਹਨਾਂ ਦੀ ਰੱਖੀ ਹੋਈ ਹੈਗੀ, ਲੇਕਿਨ ਉੱਥੇ ਸੈੱਟ ਨੇ ਜੀ, ਪੁਰਾਣੇ ਗਏ ਹੋਏ ਨੇ ਜੀ।
ਹੂੰ। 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 ਹੂੰ।
ਜਿਵੇਂ ਜੇ ਮੰਨ ਕੇ ਚਲੋ ਜਿਹੜੇ ਹੁਣ ਬੰਦੇ ਇੱਥੋਂ ਨਵੇਂ ਮੁੰਡੇ ਮੰਨ ਕੇ ਚਲੋ ਆਪਣੀ ਦੇ ਰਹਿੰਦੇ, ਉਹ ਜਾਂਦੇ ਨੇ, ਉਹਨਾਂ ਖਾਤਰ ਔਖਾ ਹੈਗਾ।
ਇਹ ਦਿਨ ਹਾਂ ਬਈ।
ਇਹਨਾਂ ਪੁਰਾਣੇ ਤਾਂ 50-50 ਸਾਲ ਦੇ ਗਏ ਹੋਏ ਨੇ ਉੱਥੇ।
ਹੂੰ।
ਜਿਵੇਂ ਹੁਣ ਮੰਨ ਕੇ ਚਲੋ ਆਪਣੇ 2-2 ਕਿੱਲੇ 3-3 ਕਿੱਲੇ ਵੇਚ ਕੇ ਬੰਦੇ ਬਾਹਰ ਜਾਂਦੇ ਨੇ, ਉਹ ਜਾਣ 'ਚ ਤਾਂ ਕੋਈ ਫਾਇਦਾ ਨਹੀਂ ਹੈਗਾ।
ਹੂੰ। ਹੂੰ। ਹੂੰ।
ਫਾਇਦਾ ਐ ਨਹੀਂ, ਮੰਨ ਕੇ ਚਲੋ ਜਿਹਨੇ ਹੁਣ ਆਪਦੀ 2 ਕਿੱਲੇ ਦੀ ਮਾਲਕੀ ਇੱਥੇ ਵੇਚਤੀ, ਮੰਨ ਕੇ ਚਲੋ 30 ਲੱਖ ਦੀ ਕਿੱਲਾ ਵੇਚਤਾ, ਮੁੜ ਕੇ ਉਹ ਦੁਬਾਰੇ ਬਣਾ ਨਹੀਂ ਸਕਦਾ ਜੀ।
ਹੂੰ।
ਹੁਣ ਬਾਹਰ ਤੁਹਾਨੂੰ ਦੇਖੀਏ ਸਾਰੇ ਇੱਥੇ ਬਰੈਂਪਟਨ ਦੇ ਵਿੱਚ ਕੀ ਹੈ, ਸਾਰਾ ਮੋਗਾ ਤੇ ਬਰਨਾਲਾ ਹੀ ਹੈ।
ਹੂੰ ਹੂੰ
ਉੱਥੇ ਸਾਰੇ ਲੋਕ ਦਿਹਾੜੀਆਂ ਹੀ ਕਰਦੇ ਨੇ, ਤੁਹਾਨੂੰ ਪਤਾ ਹੀ ਹੈ ਤਕਰੀਬਨ ਸਾਰੇ ਸਾਰੇ ਪਤਾ ਹੀ ਹੈ।
ਹੂੰ
ਹੁਣ ਚੈਨਲ ਤੇ ਰੋਜ਼ ਤਾਂ ਖਬਰਾਂ ਆਉਂਦੀਆਂ ਨੇ। ਲੇਕਿਨ ਜੇ ਕਿਸੇ ਨੇ ਖੇਤੀ ਵੀ ਕਰਨੀ ਹੈ, ਖੇਤੀ ਕੋਈ ਘਾਟੇ ਦਾ ਵੰਜ ਨਹੀਂ ਹੈਗਾ। ਜੇ ਬੰਦੇ ਕਿਸੇ ਨੇ ਕਰਨੀ ਹੈ, ਤਰੱਕੀ ਨਾਲ ਕਰਨੀ ਹੈ, ਵੱਡੇ ਪੱਧਰ 'ਤੇ ਕਰਨੀ ਹੈ।
ਹੂੰ।
ਜੇ ਮੰਨ ਅਸੀਂ ਖੇਤੀ ਕਰਦੇ ਹੈਗੇ, ਅਸੀਂ ਪਿੱਛੋਂ ਬਹੁਤ ਜ਼ੀਰੋ ਲੈਵਲ ਤੋਂ ਉੱਠ ਕੇ ਆਏ ਸੀਗੇ।
ਅੱਛਾ ਬਈ।
ਟਾਈਮ ਤਾਂ ਲੱਗਿਆ ਸਾਨੂੰ 10-11 ਸਾਲ ਹੋ ਗਏ।
ਹੂੰ
ਕੰਮ ਤਾਂ ਕੋਈ ਵੀ ਕਰ ਲਓ, ਜੇ ਬਾਹਰ ਵੀ ਕਰਨਾ ਤਾਂ ਡੱਡੂ ਟੂਸੀਆਂ ਮਾਰ ਕੇ ਤਾਂ ਹੁੰਦਾ ਨਹੀਂ। ਮੰਨ ਕੇ ਚਲੋ ਕੋਈ ਵੀ ਕੰਮ ਕਰਨਾ ਠੇਕੇ ਦਾ ਕਰਨਾ ਪੈਂਦਾ ਆਪਾਂ ਨੂੰ।
ਹੂੰ। ਤੁਹਾਡੇ ਕੋਲ ਬਈ ਉਧਰ ਫਿਰ ਪਿੰਡ ਕੀ ਸੀ ਉਦੋਂ?
ਉਦੋਂ ਪਿੰਡ ਸਾਡੇ ਕੋਲ ਬਹੁਤ ਘੱਟ ਆਪਦੀ ਪੈਲੀ ਸੀਗੀ ਤੇ ਔਖੇ ਸੀ, ਜਾਣੀ ਕਿ ਕਹਿਣ ਦੀ ਭਾਵ ਫੇਰ ਅਸੀਂ ਇੱਧਰ ਆਏ ਸੀਗੇ।
ਹੂੰ। ਅੱਛਾ, ਫਿਰ ਤੁਸੀਂ ਮੰਨ ਲਓ ਇਹ ਸੋਚਿਆ ਵੀ ਇੱਥੇ ਜਾ ਕੇ ਆਹ ਕੰਮ ਕੀਤਾ ਜਾਵੇ।
ਹਾਂ, ਫੇਰ ਅਸੀਂ ਇੱਥੇ ਆ ਕੇ ਕੰਮ ਕੀਤਾ ਇਹ ਆਪਦਾ।
ਹੂੰ
ਅਸੀਂ ਹੁਣ ਇੱਥੇ ਆਪਦੇ ਘਰ-ਬਾਰ ਵੀ ਬਣਾਈ ਜਾਂਦੇ ਹਾਂ ਤੇ ਬਹੁਤ ਕੁਝ ਬਣ ਗਿਆ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੁਣ।
ਹੂੰ
ਜਾਣੀ ਕਿ ਸੋਚਿਆ ਨਹੀਂ ਸੀ ਹੈਗਾ ਵੀ ਸਾਨੂੰ ਇੱਥੇ ਆ ਕੇ ਵੀ ਇੰਨੀ ਕਾਮਯਾਬੀ ਮਿਲ ਜੂ ਜਾਂ ਸਾਨੂੰ ਜਿਵੇਂ ਇੱਥੋਂ ਦੇ ਬੰਦੇ ਨੇ ਜਿਹਦੇ ਪਰ ਜ਼ਮੀਨ ਵਾਹੁਣੇ NRI ਬੰਦੇ ਨੇ ਇੰਨਾ ਵਧੀਆ ਪਿਆਰ ਮਿਲ ਜੂਗਾ, ਸਾਨੂੰ ਇਹ ਉਮੀਦ ਨਹੀਂ ਸੀਗੀ।
ਹੂੰ ਹੂੰ
ਲੇਕਿਨ ਜਿੱਥੇ ਵੀ ਜਾਈਦਾ ਘਰ ਬਣਾਉਣਾ ਪੈਂਦਾ ਆਪਦਾ, ਅਸੀਂ ਘਰ ਬਣਾਇਆ ਸਾਡਾ ਫਾਇਦਾ ਇਹ।
ਹੂੰ। ਉਧਰ ਪਿੱਛੇ ਕਿੰਨੀ ਬਈ ਫਿਰ ਜ਼ਮੀਨ ਸੀ?
ਉੱਥੇ ਪਹਿਲਾਂ ਤਾਂ ਆਪਣੇ ਕੋਲੇ ਆਪਦੀ 14 ਕਨਾਲਾਂ ਦੀ ਜੀ, 14 ਕਨਾਲਾਂ ਇੱਕ ਮਰਲਾ ਸੀ ਜ਼ਮੀਨ।
ਅੱਛਾ ਬਈ। ਅੱਛਾ।
ਹੁਣ ਉਹ ਵੇਚ ਬੂਚ ਕੇ ਆਪਦੀ ਇੱਕ ਥਾਂ ਇਕੱਠੀ ਕੀਤੀ ਹੈ ਮੋਟਰ ਮਾਟਰ ਤੇ, ਹੁਣ ਇੱਕ ਥਾਂ 'ਤੇ 5 ਕਿੱਲੇ ਜ਼ਮੀਨ ਦੇ ਬਣਾ ਲਈ।
ਹੂੰ। ਅੱਛਾ, ਵਧੀਆ ਇੱਥੋਂ ਕਮਾਈ ਕੱਢ ਕੇ ਨਾਲੇ।
ਇੱਥੋਂ ਬਹੁਤ ਕੁਛ ਬਣਾਇਆ ਜੀ, ਗੱਡੀਆਂ ਗੁੱਡੀਆਂ, ਪਰਮਾਤਮਾ ਨੇ ਬਹੁਤ ਕੁਛ ਦੇਤਾ ਜੀ ਹੁਣ ਤਾਂ।
ਹੂੰ। ਇਹ ਬਈ ਜੇ ਮੈਂ ਗੱਲ ਕਰਾਂ ਤਾਂ ਇੱਥੇ ਕਿੱਲੇ ਦਾ ਕੀ ਰੇਟ ਚੱਲਦਾ ਅੱਜ ਕੱਲ੍ਹ?
ਇੱਥੇ ਤਾਂ ਜੀ ਹੁਣ 2-2.5 ਤੋਂ ਲੈ ਕੇ ਮੇਨ ਜਿੱਥੇ ਰਸਤਾ ਮੰਨ ਕੇ ਚਲੋ 11 ਫੁੱਟ ਰਸਤੇ ਤੇ ਪਿੰਡ ਖੇਤ ਦੇ ਵਿਚਾਲੇ ਹੈ ਜੀ, ਉੱਥੇ 2-2.5 ਦਾ ਜੀ।
ਹੂੰ।
ਜੇ ਹਾਈਵੇ ਤੇ ਗੱਲ ਕਰੀਏ ਤਾਂ 7-8 ਕਰੋੜ ਦਾ ਜੀ।
7-8 ਕਰੋੜ ਦਾ ਕਿੱਲਾ।
ਹਾਂਜੀ, ਕਿੱਲਾ ਜੀ।
ਹੂੰ।
ਜਦੋਂ ਅਸੀਂ ਆਏ ਸੀ ਉਦੋਂ 40 ਕੁ ਲੱਖ ਦਾ ਭਾਅ ਤੀ ਜੀ।
ਅੱਛਾ, ਅੱਜ ਤੋਂ 7-8 ਸਾਲ ਪਹਿਲਾਂ ਮਤਲਬ।
ਹਾਂ ਹਾਂ, ਉਦੋਂ 40 ਕੁ ਲੱਖ ਦਾ ਭਾਅ ਤੀ। ਹੁਣ ਪਿੱਛੇ ਤੁਸੀਂ ਰੋਡ ਦੇਖੀ ਹੈ ਸਾਰਾ, ਇਹ ਨਾਲ ਨਾਲ ਸਾਰਾ ਅਡਵਾਨੀ ਨਾਲ ਨਾਲ ਲੰਘ ਗਿਆ, ਇਹਦੇ ਕਾਰਨ ਸਾਰਾ ਰੋਡ ਵੱਧ ਗਿਆ, ਤਾਂ ਜ਼ਮੀਨਾਂ ਦੇ ਇੱਥੇ ਰੇਟ ਵੱਧ ਗਏ ਜੀ।
ਹੂੰ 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 ਹੂੰ। ਇਹ ਨਾਲ ਐਂ ਵੀ ਹੋ ਜਾਂਦਾ ਬਈ ਨਾਲੇ ਤਾਂ NRI ਪਰਿਵਾਰ ਜਿਹੜੇ ਗਏ ਨੇ ਉਹਨਾਂ ਦੀ ਜ਼ਮੀਨਾਂ ਦੀ ਸਾਂਭ ਸੰਭਾਲ ਹੋਈ ਜਾਂਦੀ ਹੈ ਹਨਾ, ਤੇ ਨਾਲੇ ਤੁਸੀਂ ਉਹੀ ਗੱਲ ਤੁਹਾਨੂੰ ਰੁਜ਼ਗਾਰ ਵੀ ਮਿਲ ਗਿਆ।
ਹਾਂ ਜੀ ਹਾਂ, ਨਹੀਂ ਤਾਂ ਉਹਨਾਂ ਦੀ ਜ਼ਮੀਨ ਜਾਇਦਾਦ ਸਾਂਭ ਕੇ ਰੱਖਦੇ ਹਾਂ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਟਾਈਮ ਬਹੁਤ ਮਾੜਾ ਆਉਂਦਾ, ਲੁੱਟ ਖਸੋਹਾਂ ਦੱਬੀ ਜਾਂਦੇ ਆ ਜੀ।
ਹੂੰ ਹੂੰ
ਮੰਨ ਕੇ ਚਲੋ ਅਸੀਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬ ਦੀ ਮਦਦ ਕਰੀ, ਮੰਨ ਕੇ ਚਲੋ ਇਹਨਾਂ ਦੀ ਘੱਟ ਤੋਂ ਘੱਟ ਕੋਈ ਜ਼ਮੀਨ ਤਾਂ ਨਹੀਂ ਦੱਬੂਗਾ, ਕੱਲ੍ਹ ਘੱਟ ਤੋਂ ਘੱਟ ਕੋਈ ਫੈਕਟਰੀ ਲਾ ਕੇ ਤਾਂ ਨਹੀਂ ਰੋਕੂਗਾ।
ਹੂੰ
ਅਸੀਂ ਵਾਹੁੰਦੇ ਤਾਂ ਹੈਗੇ ਨਾ ਜੀ, ਫਿਰ ਵੀ ਆਪਾਂ ਪੰਜਾਬੀ ਹਾਂ ਜੀ।
ਹੂੰ
ਆਹ ਹੁਣ ਸਾਡੇ ਦੇਖਦੇ ਦੇਖਦੇ ਸਾਨੂੰ ਪਤਾ ਜੀ ਲੁਧਿਆਣੇ 'ਚ ਕਿੰਨਾ ਸਾਰਾ ਬਿਹਾਰੀ ਬੰਦੇ ਨੇ ਸਾਰੇ ਆ ਕੇ ਦੱਬ ਲਿਆ ਜੀ।
ਹੂੰ
ਹੁਣ ਦੇਖਿਆ ਜਾਵੇ ਕੋਈ ਵੀ ਕੰਮ ਕਰਨਾ ਹੈਗਾ, ਸਾਰੇ ਪਾਸੇ ਬਿਹਾਰੀ ਬੰਦਾ ਕੰਮ ਕਰਦਾ ਜੀ।
ਹੂੰ
ਆਪਣਾ ਨੌਜਵਾਨ ਮੁੰਡਾ ਕੰਮ ਹੀ ਨਹੀਂ ਕਰਦਾ। ਕੰਮ ਕਰਨ ਨੂੰ ਹੁਣ ਜਿਵੇਂ ਅਸੀਂ ਇੱਥੇ ਕਰਦੇ ਹੈਗੇ, ਅਸੀਂ ਪਹਿਲਾਂ ਸਾਡੇ ਨਾਲ ਰੱਖੇ ਹੁੰਦੇ ਸੀ ਮੁਲਾਜ਼ਮ ਕੰਮ ਵਾਲੇ, ਹੁਣ ਅਸੀਂ ਆਪ ਪੂਰਾ ਆਪ ਕੰਮ ਕਰਦੇ ਹਾਂ।
ਹੂੰ ਹੂੰ।
ਹੁਣ ਮੈਂ ਸਵੇਰੇ 2 ਵਜੇ ਉੱਠ ਕੇ ਸਵੇਰੇ ਪੱਠੇ ਦੀ ਟਰਾਲੀ ਲੈ ਕੇ ਜਾਂਦਾ।
ਅੱਛਾ, 2 ਵਜੇ ਸਵੇਰੇ।
ਹਾਂ, 2 ਵਜੇ ਉੱਠ ਕੇ 2:30 ਵਜੇ ਕੰਡਾ ਖੁੱਲ੍ਹਦਾ, ਹੈਬੋਵਾਲ ਨੇੜੇ ਪੈਂਦਾ ਲੁਧਿਆਣਾ ਇੱਥੋਂ, 2:30 ਵਜੇ ਕੰਡਾ ਖੁੱਲ੍ਹਦਾ, ਮੈਂ 2 ਵਜੇ ਉੱਠ ਕੇ ਸਵੇਰੇ ਉਹ ਲੈ ਜਾਣਾ, 16-17 ਕਿਲੋਮੀਟਰ ਪੈਂਦਾ ਮੈਨੂੰ ਇੱਥੋਂ।
ਹੂੰ ਹੂੰ।
ਰੋਜ਼ ਮੈਂ ਇੱਕ ਗੇੜਾ ਦੋ ਦੋ ਗੇੜਾ ਲਾ ਕੇ ਆਉਣਾ ਸੀ।
ਉਹੀ ਆ ਵੀ ਨਾਲੇ ਤਾਂ ਇੱਕ ਪਾਸੇ ਉਹ ਆਪ ਬਾਹਰ ਚਲੋ ਨਾ ਸੈੱਟ ਆ ਸਾਰਾ ਪਰਿਵਾਰਾਂ ਦਾ ਹਨਾ, ਜਿਹੜੇ ਵਿਦੇਸ਼ਾਂ 'ਚ ਗਏ ਨੇ ਉਹ ਤੁਹਾਨੂੰ ਰੁਜ਼ਗਾਰ ਦੇ ਗਏ।
ਹਾਂਜੀ ਹਾਂ,
ਜਿਵੇਂ ਪਹਿਲਾਂ ਤੁਸੀਂ ਉਹੀ ਗੱਲ ਦੱਸਿਆ ਕਿ ਪਹਿਲਾਂ ਕੁਝ ਨਹੀਂ ਸੀ ਪਿੰਡ ਹਨਾ, ਹੁਣ ਤੁਸੀਂ ਚਲੋ ਪਰਿਵਾਰ ਪਾਲ ਰਹੇ ਹੋ ਸੁੱਖ ਨਾਲ, ਸਾਰਾ ਆਪਦਾ ਬੱਚੇ ਪੜ੍ਹਾ ਰਹੇ ਹੋ ਤੁਸੀਂ ਇੱਥੇ ਰਹਿ ਕੇ, ਉਹ ਚੀਜ਼ਾਂ ਵੀ ਫਰਕ ਪੈ ਗਈਆਂ ਹੁਣ ਕਿਤੇ ਨਾ ਕਿਤੇ।
ਹਾਂਜੀ ਹਾਂ, ਬਹੁਤ ਪੈ ਗਿਆ ਜੀ ਫਰਕ ਤਾਂ। ਹੁਣ ਵੱਡੀ ਗੱਲ ਤਾਂ ਇਹ ਹੈ ਜੀ, ਜਿਹੜੇ ਹਿਸਾਬ ਨਾਲ ਸਾਡਾ ਪਿੱਸਾ ਸੀਗਾ ਜੀ, ਬੈਕਗਰਾਉਂਡ ਸੀ, ਉਸ ਹਿਸਾਬ ਨਾਲ ਸਾਥੋਂ ਸਕੂਲ ਦੀ ਫੀਸ ਵੀ ਨਹੀਂ ਭਰੀ ਜਾਂਦੀ ਬੱਚੇ ਨੇ।
ਹੂੰ ਹੂੰ
ਹੁਣ ਮੇਰੇ ਬੱਚੇ ਇੱਥੇ ਅਕੈਡਮੀ 'ਚ ਲਾਧੀਆਂ ਪੜ੍ਹਦੇ ਆ ਜੀ, ਤੇ ਬਹੁਤ ਤਕੜਾ ਸਕੂਲ ਆ, ਸੀ ਵੀ ਦਿੱਲੀ ਦਾ ਬੋਰਡ ਆ ਜੀ।
ਹੂੰ ਹੂੰ
ਖਰਚਾ ਤਾਂ ਹੈਗਾ ਜੀ, ਇੱਕ ਬੇਟੀ ਤੇ 1 ਲੱਖ ਤੋਂ ਉੱਪਰ ਖਰਚਾ ਆਇਆ। ਦੋ ਬੇਟੀ ਨੇ ਮੇਰੇ, ਦੋਨੇ ਉਸ ਸਕੂਲ ਦੇ ਵਿੱਚ ਪੜ੍ਹਦੀਆਂ ਨੇ ਜੀ।
ਹੂੰ ਹੂੰ ਹੂੰ।
ਜੇ ਮੰਨ ਕੇ ਚਲੋ ਮੈਂ ਪਿੰਡ ਹੁੰਦਾ, ਪਿੰਡ ਦਾ ਮੈਥੋਂ ਆਪਦਾ ਹੀ ਨਹੀਂ ਖਰਚਾ ਹੁੰਦਾ, ਬੱਚਿਆਂ ਨੂੰ ਤਾਂ ਕੀ ਪੜ੍ਹਾਉਂਦਾ ਜੀ।
ਨਹੀਂ, ਬਹੁਤ ਵਧੀਆ ਗੱਲ ਆ, ਮਤਲਬ ਉਹੀ ਗੱਲ ਤੁਸੀਂ ਇਹ ਤਾਂ ਹੁਣ ਪੂਰਾ ਸਾਂਭ ਵੀ ਰਹੇ ਹੋ, ਨਾਲੇ ਮੇਨ ਗੱਲ ਇਹ ਹੋ ਜਾਂਦੀ ਹੈ ਜ਼ਮੀਨ ਨਹੀਂ ਬੰਜਰ ਬਣੂਗੀ।
ਹਾਂਜੀ ਹਾਂ,
ਹੁਣ ਤੁਸੀਂ ਵਾਹੀ ਤਾਂ ਕਰਦੇ ਹੋ ਇੱਥੇ, ਜ਼ਮੀਨ ਉਵੇਂ ਵਧੀਆ ਤਾਂ ਪਈ ਰਹਿੰਦੀ ਹੈ।
ਹਾਂਜੀ ਹਾਂ।
ਫਿਰ
ਬਾਕੀ ਨਾਲੇ ਹੋਰ ਹੈ ਜੀ, ਮੰਨ ਕੇ ਚਲੋ ਅਸੀਂ ਜਦੋਂ ਕੋਈ ਪਿੰਡ ਜਾਣਾ, ਕੋਈ ਇਹ ਤਾਂ ਹੈ ਨਹੀਂ ਵੀ ਜਹਾਜ਼ ਦੀ ਟਿਕਟ ਲੈਣੀ ਹੈ, ਆਪਦਾ 2 ਘੰਟੇ 'ਚ ਵਗ ਜਾਣਾ, 2 'ਚ ਆ ਜਾਣਾ ਜੀ।
ਹੂੰ
ਫੇਰ ਆਪਦਾ ਉਸੇ ਕੰਮ ਤੇ ਜੇ ਪਿੰਡ ਵੀ ਜਾਣਾ ਤਾਂ ਪਿੰਡ ਵੀ ਜਾ ਜਾਂਦੇ।
ਹੂੰ। ਪਿੰਡ ਮਾਰੇ ਹੋਣੇ ਕਿਹੜਾ?
ਹਾਂ, ਪਿੰਡ ਮਾਰੇ ਦਾ ਬਈ ਕਿਹੜਾ ਪਿੰਡ ਸਾਰੇ ਕੋਈ ਜਾਣਾ ਪੈਂਦਾ, ਪ੍ਰੋਗਰਾਮ ਵਿਆਹ ਸ਼ਾਦੀ ਸਭ ਦੇ ਜਾਣਾ ਪੈਂਦਾ ਹੈਗਾ।
ਹੂੰ ਹੂੰ। ਕਿੰਨੇ ਪਰਿਵਾਰ ਨੇ ਬਈ ਇਹ ਜਿਹੜੀ ਜ਼ਮੀਨ ਤੁਸੀਂ ਤੇ ਲਈ ਆ?
ਇਹ ਸਾਡੇ ਮੇਨ ਤਾਂ ਜੀ ਸਾਡੇ ਦਬਾਬੇ ਦੇ ਨੇ, ਦੋ ਫੈਮਲੀਆਂ ਦੀ ਜ਼ਮੀਨ ਹੈ ਸਾਡੇ ਕੋਲੇ ਜੀ।
ਹੂੰ। ਅੱਛਾ ਜੀ।
ਹਾਂਜੀ
ਉਹਨਾਂ ਨਾਲ ਤਾਂ ਫਿਰ ਉਹੀ ਗੱਲ ਹੁਣ ਪਰਿਵਾਰਕ ਰਿਲੇਸ਼ਨ ਹੀ ਹੋ ਜਾਂਦੇ ਨੇ,
ਹਾਂ, ਉਹਨਾਂ ਨਾਲ ਤਾਂ ਸਾਡਾ ਬੜਾ ਪਿਆਰ ਆ, ਆਪਦੇ ਘਰ ਵਾਂਗੂ ਹੈ।
ਕਿਉਂਕਿ ਇੱਕ ਭਰੋਸਾ ਕਰਕੇ ਹੀ ਬੰਦਾ ਦਿੰਦਾ ਗਾ ਜੀ ਜ਼ਮੀਨ।
ਹਾਂ ਹਾਂ ਹਾਂ, ਸਾਨੂੰ ਉਹਨਾਂ ਨਾਲ ਸਾਡਾ ਬਹੁਤ ਪਿਆਰ ਆ, ਸਾਨੂੰ ਉਹਨਾਂ ਦੀ ਪੂਰੀ ਸਪੋਰਟ ਆ, ਪੈਸੇ ਟਕੇ ਤੋਂ ਲੈ ਕੇ ਸਾਡੀ ਪੂਰੀ ਸਪੋਰਟ ਆ, ਜਿੰਨੀ ਤੁਸੀਂ ਕਹਿ ਦਿਓ ਆਪਦੇ ਮਾਂ ਪਿਓ ਵਾਂਗੂ ਸਾਨੂੰ ਸਪੋਰਟ ਆ ਉਹਨਾਂ ਦੀ।
ਹੂੰ ਹੂੰ ਹੂੰ
ਅਸੀਂ ਨਹੀਂ ਕਹਿੰਦੇ ਇਹ ਗੱਲ ਵੀ ਜਾਂ ਐਂ ਬਲਾਨੇ ਤੋਂ ਐਂ, ਸਾਨੂੰ ਆਪਦੇ ਘਰ ਦੇ ਵਾਂਗੂ ਆ।
ਹੂੰ
ਜੇ ਕੋਈ ਗੱਲਬਾਤ ਤਾਂ ਵੀ ਸਾਡੀ ਅਸੀਂ ਰਲੇ ਹੋਏ ਹਾਂ ਫੈਮਿਲੀ ਦੇ ਵਿੱਚ।
ਹੂੰ ਹੂੰ। ਮੈਂ ਕਹੂੰਗਾ ਥੋੜ੍ਹਾ ਥੋੜ੍ਹਾ ਤੁਰਦੇ ਵੀ ਆ ਬਈ ਇੱਧਰ ਜਾਂਦੇ ਹਾਂ।
ਹਾਂਜੀ ਬਾਈ ਜੀ।
ਪਰ ਬਈ ਦੂਜੇ ਪਾਸੇ ਜਿਵੇਂ ਆਪਾਂ ਹੁਣ ਅੱਜ ਕੱਲ੍ਹ ਗੱਲ ਕਰਦੇ ਸੀਗੇ ਹਨਾ ਵੀ ਮੁੰਡੇ ਤਾਂ ਬਾਹਰ ਜਾਣ ਨੂੰ ਹੀ ਫਿਰਦੇ ਨੇ ਹਰੇਕ ਹੋਵੇ, ਨਾਲੇ ਬਾਹਰ ਵੀ ਕੋਈ ਕੰਮ ਨਹੀਂ ਮਿਲ ਰਿਹਾ ਉੱਧਰ, ਫਿਰ ਵੀ ਬਾਹਰ ਦਾ ਰੁੱਖ ਕਰੀ ਜਾਂਦੇ ਆ। ਹੁਣ ਆਹ ਕੈਨੇਡਾ ਨੇ 2 ਸਾਲ ਬੈਨ ਹੀ ਕਰਤਾ ਕਿ 2 ਸਾਲ ਤੁਸੀਂ ਆ ਹੀ ਨਹੀਂ ਸਕਦੇ ਹੈਗੇ ਗੇ।
ਹਾਂ ਜੀ, ਹੁਣ ਬਸ ਪਹਿਲਾਂ ਵੀ ਗੱਲ ਕਰਕੇ ਹਟੇ ਆਪਾਂ।
ਹੂੰ
ਹੁਣ ਜਾਣ ਨੂੰ ਤਾਂ ਹਰ ਇੱਕ ਦੇ ਮਨ 'ਚ ਕੀੜਾ ਵੀ ਮੈਂ ਬਾਹਰ ਜਾਵਾਂ।
ਹੂੰ
ਜਿਹੜਾ ਬੰਦਾ ਬਾਹਰ ਵਗ ਜਾਂਦਾ ਉਹਨੂੰ ਪਤਾ ਲੱਗਦਾ ਵੀ ਆਇਆ ਕਿਉਂ ਆ, ਆਪਦੀ ਕਿਉਂ ਛੱਡ ਕੇ ਆਇਆ ਮਾਲਕੀ ਮਾਲਕੀ।
ਹੂੰ। ਇਹ ਤੁਹਾਨੂੰ ਦੱਸਦੇ ਹੀ ਹੋਣਗੇ।
ਹਾਂ, ਦੱਸਦੇ ਆ ਸਾਰੇ, ਇਹ ਦੱਸਦੇ ਨੇ ਵੀ ਆਪਣੇ ਜਾਣ ਸਾਰ ਕੀ ਕਰਦੇ ਨੇ।
ਹੂੰ
ਪਹਿਲਾਂ ਤਾਂ ਮੰਨ ਕੇ ਚਲੋ ਜੇ ਬੇਸਮੈਂਟ ਤੇ ਹੀ ਰਹਿੰਦਾ ਬੰਦਾ, ਕਿਰਾਏ ਤੇ ਲੈਂਦਾ, ਉਹਦਾ ਕਿਰਾਇਆ ਨਹੀਂ ਪੂਰਾ ਹੁੰਦਾ।
ਹੂੰ ਹੂੰ
ਫੇਰ ਆਪਣੇ ਜਾ ਕੇ ਉਧਰਲੇ ਮੁੰਡੇ ਨਵੀਂ ਮੰਡੀਰ ਗੱਡੀਆਂ ਲੈ ਲੈਂਦੀ ਹੈ, ਇੱਥੇ
ਹੂੰ ਹੂੰ ਹੂੰ
ਪੈਸਾ 'ਚ ਹੁੰਦਾ, ਉਧਰ ਜਾ ਕੇ ਡਾਲਰਾਂ 'ਤੇ ਚੜ੍ਹ ਜਾਂਦਾ ਕਰਜ਼ਾ।
ਹੂੰ। ਇਹ ਤਾਂ ਹੈ।
ਫਿਰ ਬਾਅਦ 'ਚ ਪਤਾ ਲੱਗਦਾ ਵੀ ਆਪਾਂ ਆਪਦਾ ਦੇਸ਼ ਛੱਡ ਕੇ ਆਪਾਂ ਉੱਥੇ ਕਿਉਂ ਨਾ ਕਰ ਸਕੀਏ। ਆਹ ਮੰਨ ਕੇ ਚਲੋ ਜਿੱਦਾਂ ਆਪਾਂ ਅੱਜ ਵੀਡੀਓ ਬਣਾਈ ਹੈ, ਵੀਡੀਓ ਦਾ ਮਤਲਬ ਹੀ ਇਹ ਹੈ ਵੀ ਆਪ
ਹੂੰ। ਤੁਸੀਂ ਇਕੱਲੇ ਬਈ ਇੱਥੇ ਆਉਣ ਤਾਂ ਤੁਹਾਡੇ ਨਾਲ ਵੀ ਆਇਆ ਸੀ ਪਹਿਲਾਂ ਕੋਈ?
ਮੇਰੇ ਨਾਲ ਦੋ ਪਾਰਟਨਰ ਆਏ ਸੀ ਪਹਿਲਾਂ ਜੀ।
ਅੱਛਾ ਬਾਈ।
ਹਾਂਜੀ ਹਾਂ, ਉਹ ਵੀ ਆਏ ਸੀ ਜੀ, ਦੋ ਪਾਰਟਨਰ ਸੀ ਜੀ।
ਤੇ ਅੱਛਾ, ਇਹ ਤੁਸੀਂ ਮੰਨ ਲਓ ਦੋਨੇ ਪਾਰਟਨਰ ਜਿਹੜੇ ਤੁਸੀਂ ਉਧਰ ਆਪਣੇ ਮਾਲਵੇ 'ਚ ਹੀ ਸੀ।
ਹਾਂਜੀ ਹਾਂ, ਅਸੀਂ ਮਾਲਵੇ ਤੋਂ ਜੀ।
ਹੂੰ ਹੂੰ
ਹੁਣ ਅਸੀਂ ਇੱਥੇ ਖੇਤੀ ਦੁਆਬੇ 'ਚ ਕਰਦੇ ਹਾਂ ਜੀ।
ਹੂੰ
ਇੱਥੇ ਵੀ ਜ਼ਮੀਨਾਂ ਹੈਗੀਆਂ ਨੇ, ਉਧਰ ਕਿਸ਼ਨਗੜ੍ਹ ਵੀ ਨੇ ਤੇ ਇੱਧਰ ਜਲੰਧਰ ਵਾਲੀ ਸਾਈਡ ਤੇ ਸਾਰੇ ਪਾਸੇ ਵਿੱਚ ਕਰ ਵੀ ਰਹੇ ਨੇ ਜੀ।
ਹੂੰ ਹੂੰ ਹੂੰ
ਹੁਣ ਮੰਨ ਕੇ ਚਲੋ ਨਾਲ ਨਾਲ ਖੇਤੀ ਦੇ, ਮੰਨ ਕੇ ਚਲੋ ਜੀ ਆਪਾਂ ਜੇ ਕਣਕ ਝੋਨੇ ਤੇ ਰਹੀਏ ਉਹਦਾ ਨਹੀਂ ਹੈਗਾ ਜੀ, ਨਾਲ ਸਾਡੇ ਡੰਗਰਾਂ ਦਾ ਕੀਤਾ ਹੋਇਆ ਜੀ, ਮੱਝਾਂ ਦਾ ਜੀ।
ਹੂੰ
ਅਸੀਂ ਆਪ ਦੁੱਧ ਨੇੜੇ ਪੈਂਦਾ ਲੁਧਿਆਣਾ ਕਰਕੇ ਜੀ, ਅਸੀਂ ਦੁੱਧ ਇੱਥੇ ਰੋਜ਼ ਪਾ ਕੇ ਆਉਂਦੇ ਜੀ।
ਹੂੰ
ਆਪ ਸਾਡੀਆਂ ਮੱਝਾਂ ਰੱਖੀਆਂ ਨੇ 14-15 ਜੀ ਇੱਥੇ, ਤੇ ਨਾਲ ਨਾਲ ਸਾਡਾ ਬਰਸੀਨ ਦਾ ਕੰਮ ਆ ਜੀ, ਤਿੰਨ ਖੇਤੀ ਕਰਦੇ ਹਾਂ ਅਸੀਂ।
ਹੂੰ ਹੂੰ। ਤੇ ਬਈ ਫਿਰ ਜੋ ਪਰਿਵਾਰ ਨਾਲ ਵੀਡੀਓ ਕਾਲ ਵਗੈਰਾ 'ਤੇ ਕਈ ਵਾਰ ਗੱਲਬਾਤ ਕਰਦੇ ਹੋਵੋਗੇ, ਖੇਤ ਖੂਤ ਬੰਦਾ ਆਪਦੇ ਦੇਖਦਾ ਤਾਂ ਬੰਦਾ ਵੀ ਥੋੜ੍ਹਾ ਇਮੋਸ਼ਨਲ ਹੋ ਜਾਂਦਾ ਕਿ ਉੱਧਰ ਬੈਠਾ ਕਿਉਂ, ਕਿਤੇ ਤਾਂ ਉਹਦਾ ਆਪਦਾ ਖੇਤ ਸੀ, ਉਹਨੇ ਆਪਦੇ ਖੇਤ 'ਚ ਇੱਥੇ ਰਹਿਣਾ ਸੀ।
ਹਾਂ ਜੀ, ਇਹ ਤਾਂ ਗੱਲ ਹੈਗੀ ਹੈ ਜੀ। ਮੰਨ ਕੇ ਚਲੋ ਹੁਣ ਕੋਈ ਵੀ ਹੈ ਜਿਹੜਾ ਬੰਦਾ ਕੋਈ ਅੱਜ ਬਾਹਰ ਵਗ ਗਿਆ, ਮੰਨ ਕੇ ਚਲੋ ਉਹ ਤਾਂ ਹੈ ਨਹੀਂ ਗਾ ਵੀ ਆਪਦਾ ਊਂ ਵਗ ਗਿਆ ਜੀ। ਪਰਿਵਾਰ ਜ਼ਮੀਨ ਨਾਲ ਤਾਂ ਫਿਰ ਵੀ ਜੁੜੇ ਨੇ, NRI ਬੰਦੇ ਜੁੜੇ ਨੇ ਜੀ, ਫਿਰ ਵੀ ਆਪਦੇ ਖੇਤ ਤਾਂ ਗੇੜਾ ਮਾਰਦੇ ਜੀ ਫਿਰ ਵੀ।
ਹਾਂ, ਜੇ ਆਪਾਂ ਕਹਿਣ ਕਿ ਪਿੰਡ ਤਾਂ ਨਹੀਂ ਦਿਲ ਚੋਂ ਨਿਕਲਦਾ।
ਹਾਂ ਜੀ ਹਾਂ, ਪਿੰਡ ਤਾਂ ਮੰਨ ਕੇ ਚਲੋ ਜਿਹਨੂੰ ਅੱਜ 50-50 60-60 ਸਾਲ ਹੋ ਗਏ, ਤੁਹਾਨੂੰ ਦੱਸ ਕੇ ਹਟਿਆ ਜੀ, ਉਹ ਵੀ ਆਪਦਾ ਪੰਜਾਬ ਤਾਂ ਭੁੱਲਦੇ ਨਹੀਂ ਹੈਗੇ ਜੀ।
ਹੂੰ
ਆਪਾਂ ਤਾਂ ਇਹ ਨਵੀਂ ਮੰਡੀਰ ਨੂੰ ਇਹ ਕਹਿੰਦੇ ਕਿ ਵੀ ਆ ਬਾਹਲਾ ਦੇ ਦਿਮਾਗ 'ਚ ਕੀੜਾ ਵੀ ਮੈਂ ਬਾਹਰ ਜਾਣਾ, ਬਾਹਰ ਜਾ ਕੇ ਪਤਾ ਲੱਗਦਾ ਅਸਲ ਵਿੱਚ ਤਾਂ।
ਹੂੰ
ਜੇ ਇੱਥੇ ਕੰਮ ਕਰਨਾ ਵੀ, ਇੱਥੇ ਕੰਮ ਕਰਨ 'ਚ ਕੋਈ ਘਾਟਾ ਨਹੀਂ ਹੈਗਾ।
ਹੂੰ ਘਰੇ।
ਹੁਣ ਬਿਹਾਰੀ ਨੇ ਜਿਹੜੇ ਬੰਦੇ, ਇਹ ਵੀ ਲੁਧਿਆਣੇ 'ਚ 500-500 ਰੁਪਏ ਦਿਹਾੜੀ ਕਰਕੇ ਆਪਦਾ ਪਰਿਵਾਰ ਪਾਲੀ ਜਾਂਦੇ, ਇੱਥੋਂ ਦੇ ਖੁਦ ਮਕਾਨ ਬਣਾ ਲਏ।
ਹੂੰ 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 ਹੂੰ
ਮੇਰੇ ਹੁੰਦੇ ਹੁੰਦੇ ਦੀ ਗੱਲ ਹੈ, ਇੱਥੇ ਸਾਰੇ ਪਲਾਟ ਦੀ ਜਿਹੜੇ ਭਾਈਆਂ ਨੇ ਦੋ ਦੋ ਮਰਲੇ ਕਰਕੇ, ਮਰਲਾ ਮਰਲਾ ਕਿਸ਼ਤਾਂ ਕਰਕੇ ਸਭ ਕਿਸ਼ਤਾਂ ਆਪਾਂ ਨੇ ਮਕਾਨ ਬਣਾਈ ਖੜੇ ਨੇ ਜੀ।
ਹੂੰ। ਘਰ ਹੀ ਬਣਾਏ ਗਏ।
ਹਾਂ, ਮੇਰੇ ਹੁੰਦੀ ਆਪ ਦੀ ਦੇਖਣ ਦੀ ਗੱਲ ਹੈ ਖੁਦ ਦੀ, ਛੋਟੇ ਛੋਟੇ ਮਰਲੇ ਲੈ ਲੈ ਥਾਂ ਥਾਂ ਕਿਸ਼ਤਾਂ ਦੇ ਕਰ ਕਰ ਆਪਦੇ ਪੱਕੇ ਮਕਾਨ ਬਣਾਈ ਖੜੇ ਨੇ ਜੀ।
ਹੂੰ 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 ਹੂੰ। ਅੱਛਾ।
ਹਾਂ, ਜਿਹੜਾ ਬੰਦਾ ਮੰਨ ਕੇ ਚਲੋ ਪਰਦੇਸੀ ਬਿਹਾਰ ਵਾਲਾ ਕੋਈ ਵੀ ਹੈ ਜੀ, ਜਦੋਂ ਲੁਧਿਆਣੇ ਦੇ ਵਿੱਚ ਐਂਟਰ ਹੋ ਗਿਆ, ਆਪਦੀ ਮਾਲਕੀ ਬਣਾ ਲਈ ਨੇ ਮਹਿੰਗੇ ਥਾਂ ਦੀ, ਆਪਾਂ ਤਾਂ ਉੱਥੋਂ ਕੈਨੇਡਾ ਛੱਡ ਕੇ ਆਪਾਂ ਤੋਂ ਨਹੀਂ ਉੱਥੇ ਬਣਦਾ ਹੈਗਾ ਜੀ।
ਹੂੰ ਹੂੰ ਹੂੰ। ਨਹੀਂ, ਦੂਜੇ ਪਾਸੇ ਮੈਂ ਜਿਵੇਂ ਗੱਲ ਕਰਦੇ ਮੈਂ ਉਹੀ ਕਈ ਵਾਰ ਹੋ ਵੀ ਜਾਂਦਾ ਵੀ ਜਿਵੇਂ ਤੁਸੀਂ ਕਿਸੇ ਦਾ ਖੇਤ ਆ ਹਨਾ, ਤਾਂ ਅਗਲਾ ਕਈ ਵਾਰ ਤੁਹਾਡੇ ਨਾਲ ਗੱਲਬਾਤ ਕਰਦਾ ਗਾ, ਬਾਹਰੋਂ ਪਰਿਵਾਰ ਹੋ ਜਾਂਦਾ, ਕਈ ਵਾਰ ਇਮੋਸ਼ਨਲ ਵੀ ਹੋ ਜਾਂਦਾ ਬੰਦਾ ਵੀ ਯਾਰ ਆਹ ਤੁਸੀਂ ਜੋ ਵੀਡੀਓ ਕਾਲ ਦਿਖਾਉਂਦੇ ਹੋਗੇ ਮੈਂ ਇੱਥੇ ਫਿਰਦਾ, ਕਈ ਵਾਰ ਬੰਦੇ ਨੂੰ ਉਹ ਯਾਦਾਂ ਆ ਜਾਂਦੀਆਂ ਵੀ ਮੈਂ ਵੀ ਕਦੇ ਨਾ ਕਦੇ ਆਹ ਵੱਟਾਂ 'ਤੇ ਫਿਰਦਾ ਸੀ, ਜਿਵੇਂ ਆਪਾਂ ਚਲੋ ਫਿਰਦੇ ਹਾਂ, ਤਾਂ ਬੰਦੇ ਕਈ ਮਨ 'ਚ ਦੁਬਾਰੇ ਘੁੰਮ ਜਾਂਦੀਆਂ ਚੀਜ਼ਾਂ ਵੀ ਮੈਂ ਜੋ ਛੋਟੇ ਹੁੰਦੇ ਹੁਣ ਇੱਥੇ ਬੈਠੇ ਹਾਂ ਕੰਮਾਂ ਕਾਰਾਂ 'ਚ।
ਹਾਂ ਜੀ ਹਾਂ, ਯਾਦਾਂ ਆ ਜਾਂਦੀਆਂ ਨੇ। ਹਾਂ ਜੀ ਹਾਂ, ਹਾਂ ਜੀ, ਹੁਣ ਬੰਦਾ ਦੱਸ ਕੇ ਨਾ ਪਹਿਲਾਂ ਵੀ ਆਪਾਂ ਵੀ ਇਹ ਮਿੱਟੀ ਨਾਲ ਹੀ ਜੁੜੇ ਨੇ, ਫਿਰ ਵੀ ਜਦੋਂ ਆਪ ਆਉਂਦੇ ਨੇ ਪੁੱਛਦੇ ਨੇ, ਪਹਿਲੀ ਗੱਲ ਤਾਂ ਫੋਨ ਤੇ ਪੁੱਛਦੇ ਨੇ ਸਾਰੀ ਗੱਲਬਾਤ ਵੀ ਸਾਰੇ ਪਾਸੇ ਚਾਰੇ ਬੰਨੇ ਪਾਸੇ ਠੀਕ ਠਾਕ ਆ ਆਪਣੇ ਵਧੀਆ, ਸਾਰਾ ਕੁਝ ਪੁੱਛਦੇ ਆ।
ਹੂੰ ਹੂੰ ਹੂੰ
ਮੰਨ ਕੇ ਚਲੋ ਜਿਵੇਂ ਹੁਣ ਜ਼ਿਆਦਾ ਨਸ਼ਾ ਦਾ ਕਾਰਨ ਪੁੱਛਦੇ ਨੇ ਵੀ ਆਪਣੀ ਜ਼ਮੀਨ ਸਾਰੀ ਸੇਫ ਹੈ, ਸਾਰਾ ਕੁਝ ਪੁੱਛਦੇ ਨੇ।
ਹੂੰ ਹੂੰ
ਫਿਰ ਵੀ ਜਦੋਂ ਆ ਵੀ ਜਾਂਦੇ ਨੇ, ਫਿਰ ਵੀ ਉਹ ਆਪਦੇ ਹੋ ਕੇ ਆਪਣੇ ਡੇਰੇ ਤੇ ਆਉਂਦੇ ਨੇ, ਮੇਨ ਡੇਰੇ ਤੇ ਆਉਂਦੇ ਨੇ ਉਹ ਆਪਣੀ ਜਗ੍ਹਾ ਤੇ ਜੀ, ਖੇਤ ਆ ਕੇ ਜੀ ਫਿਰ ਸਕੂਨ ਮਿਲਦਾ ਜੀ।
ਹੂੰ ਹੂੰ ਹੂੰ। ਕਿੰਨੀ ਹੋ ਜਾਂਦੀ ਆ ਬਈ ਕਮਾਈ ਕਮੂਈ ਕਿੰਨੀ ਹੋ ਜਾਂਦੀ ਹੈ ਫਿਰ ਜੇ ਆਪਾਂ ਅੱਜ ਦੇ ਦੱਸਣਾ ਹੋਵੇ ਮੁੰਡਿਆਂ ਨੂੰ ਉਹੀ ਗੱਲ ਵੀ ਭਾਈ ਇਹ 'ਚੋਂ ਵੀ ਚੰਗਾ ਮੁਨਾਫਾ ਤੁਸੀਂ ਖੱਟ ਸਕਦੇ ਹੋਗੇ?
ਕਮਾਈ ਤਾਂ ਬਾਈ ਜੀ ਆਪਣੇ ਆਪ ਤੇ ਡਿਪੈਂਡ ਕਰਦੀ ਹੈ। ਹੁਣ ਚਾਰੇ ਪਾਸੇ ਲਾ ਲਾ, ਝੋਨਾ ਵੀ ਉਨੀ ਥੋੜ੍ਹਾ ਇੱਕ ਅੱਧੇ ਕੁਆਂਟਲ ਦਾ ਫਰਕ ਪੈ ਜਾਂਦਾ, ਉਨੀ ਉੱਧਰ ਹੁੰਦਾ, ਉਨੀ ਖਰਚਾ ਹੈ, ਉਨੀ ਉੱਧਰ ਹੈ ਜੀ, ਕਿਤੇ ਵੀ ਹੈ।
ਹੂੰ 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 ਹੂੰ
ਬਾਕੀ ਤਾਂ ਆਪਣੇ ਤੇ ਦੇਖਣਾ ਤੁਸੀਂ ਨੇ ਵੀ ਆਪਾਂ ਖੇਤੀ ਦੇ ਨਾਲ ਨਾਲ ਕੀ ਸਹਿਯੋਗ ਧੰਦਾ ਕਰ ਰਹੇ ਹਾਂ। ਜਿਵੇਂ ਸਾਡਾ ਤਾਂ ਬਿਜ਼ਨਸ ਨਾਲ 100-100 ਕਿੱਲੇ ਦੀ ਖੇਤੀ ਕਰੀ ਹੋਈ ਆਪਣੀ, ਆਪਾਂ ਹੁਣ ਵੀ ਕਰਦੇ ਹੈਗੇ।
ਹੂੰ
ਆਪਣਾ ਜ਼ਿਆਦਾਤਰ ਕਾਰਨ ਇਹ ਹੈ ਵੀ ਆਪਾਂ ਸਾਈਡ ਬਿਜ਼ਨਸ ਕਰੀਏ, ਇਕੱਲੀ ਖੇਤੀ ਤੇ ਨਹੀਂ।
ਹੂੰ
ਜਿਵੇਂ ਨਾਲ ਅਸੀਂ ਮੱਝਾਂ ਦਾ ਰੱਖਦੇ ਹਾਂ ਕੰਮ, ਇਸ ਤਰ੍ਹਾਂ ਜਿਵੇਂ ਪੱਠਿਆਂ ਦਾ ਕਰਦੇ ਹੈਗੇ।
ਹੂੰ ਹੂੰ
ਤੋ ਹੁਣ ਅਸੀਂ ਮਗਰੋਂ ਬਾਜਰਾ ਬੂਰਾ ਬੀਜਾਂਗੇ, 10-12 ਕਿੱਲੇ ਅਸੀਂ ਝੋਨਾ ਨਹੀਂ ਲਾਉਂਦੇ, ਉਹ ਜ਼ਮੀਨ ਸਪੈਸ਼ਲ ਛੱਡਾਂਗੇ।
ਹੂੰ।
ਫਰਕ ਜੇ ਆਪਾਂ ਦੇਖੀਏ ਬਾਈ ਕਿੰਨਾ ਕੁ ਮਾਲਵੇ 'ਚ ਖੇਤੀ ਕਰਨ ਦਾ ਤੇ ਇੱਧਰ?
ਫਰਕ ਤਾਂ ਜੀ ਕੁਛ ਗੱਲਾਂ ਦਾ ਫਰਕ ਹੈਗਾ, ਕੁਛ ਦਾ ਨਹੀਂ ਹੈਗਾ। ਮੰਨ ਕੇ ਚਲੋ ਖੇਤੀ ਤਾਂ ਇਹ ਵੀ ਆਪਣੇ ਇੱਥੇ ਪੰਜਾਬ 'ਚ ਹੀ ਹੈ, ਥੋੜ੍ਹਾ ਮੋਟਾ ਝਾੜ ਦਾ ਤਾਂ ਫਰਕ ਪੈ ਸਕਦਾ, ਵੱਧ ਘੱਟਦਾ ਰਹਿੰਦਾ, ਲੇਕਿਨ ਜਿਹੜੀਆਂ ਆਪਣੇ ਸਹੂਲਤਾਂ ਨੇਗੀਆਂ ਉਹਨਾਂ ਦਾ ਕਰਕੇ ਜ਼ਿਆਦਾ ਹੈ।
ਹੂੰ ਹੂੰ ਹੂੰ
ਵੱਡੀ ਮੇਨ ਗੱਲ ਤਾਂ ਇਹ ਹੈ ਜੀ, ਆਪਣੇ ਉੱਥੇ ਜਿਹੜੇ ਮਾਲਵੇ 'ਚ ਹੈ ਮਾਲਕੀ ਖੇਤੀ ਜਿਹੜੀ ਉਹ ਛੋਟੀ ਹੈਗੀ। ਮੰਨ ਕੇ ਚਲੋ ਜਿਹਦੇ ਕੋਲ ਠੇਕੇ ਸੇ 'ਤੇ ਲੈਣ ਵਾਲੇ ਜ਼ਿਆਦਾ ਨੇ, ਦੇਣ ਵਾਲੇ ਘੱਟ ਨੇ।
ਹੂੰ।
ਇੱਥੇ ਦੁਆਬੇ 'ਚ ਯਾਨੀ ਕਿ ਟੱਕ ਜ਼ਮੀਨ, ਯਾਨੀ ਕਹਿ ਸਕਦੇ ਵੀ ਜ਼ਮੀਨਾਂ ਖੁੱਲ੍ਹੀਆਂ ਮਿਲ ਜਾਂਦੀਆਂ ਵਾਹੁਣ ਨੂੰ। ਜੇ ਹੁਣ 5-10 ਕਿੱਲੇ ਕਰਨੇ ਖੇਤੀ ਤਾਂ ਛੋਟੀ ਖੇਤੀ 'ਚ ਕੁਛ ਬਚਦਾ ਨਹੀਂ ਹੈਗਾ ਜੀ, ਵੱਡੇ ਪੱਧਰ 'ਤੇ ਕੁਛ ਨਾ ਕੁਛ ਬਚ ਰਹਿੰਦਾ ਜੀ ਸਾਨੂੰ।
ਨਾਲੇ ਆਇਆ ਕਿਉਂਕਿ ਹੁਣ ਲੋਕ ਬਾਹਰ ਗਏ ਨੇ ਇੱਥੋਂ ਦੀ ਧਰਤੀ ਤਾਂ, ਮਾਲਵੇ ਦਾ ਆਪਣੇ ਅਜੇ ਹੁਣ ਜਾਣ ਲੱਗਿਆ 3-4 ਸਾਲਾਂ ਦੇ।
ਆਪਣੇ ਤਾਂ ਜੀ ਹੁਣੀ 2-3 ਸਾਲ ਦੇ ਜਾਣ ਲੱਗੇ ਜੀ।
ਹਾਂ, ਇੱਥੇ ਫਿਰ ਉਹ ਵੱਡੇ ਵੱਡੇ ਟਾਕੋ ਫਰਾਈ ਪਏ ਨੇ, ਫਿਰ ਉਹ ਸਿੱਧਾ ਦੇ ਦਿੰਦੇ ਆ ਠੇਕੇ ਤੇ।
ਹਾਂ ਜੀ ਹਾਂ, ਇੱਥੇ ਤਾਂ ਜੀ ਬਹੁਤ ਬੰਦੇ ਨੂੰ ਜਿਹੜਾ ਕੋਈ ਦੇਖਣ ਨੂੰ ਇੱਦਾਂ ਲੱਗਦਾ ਉਹ ਵੀ ਕਹਿੰਦਾ ਮੈਂ 20 ਸਾਲ ਦੁਬਈ ਚਲਾ ਕੇ ਆਇਆ ਗਾ।
ਹੂੰ।
ਨੋਰਮਲੀ ਗੱਲ ਹੈ, ਆਪਣੇ ਥੋੜ੍ਹਾ ਜਿਹਾ ਹੁਣ ਜ਼ਿਆਦਾ ਹੈ।
ਤੁਹਾਨੂੰ ਹੋਰ ਵੀ ਬਹੁਤ ਕੰਟੈਕਟ ਕਰਦੇ ਹੋਣਗੇ ਬਾਈ ਪਰਿਵਾਰ ਵੀ ਸਾਡੀ ਜ਼ਮੀਨ ਦਾ ਵੀ ਦੇਖ ਲਓ ਜਾਂ ਅੱਗੇ।
ਹਾਂ, ਸਾਡਾ ਇੱਥੇ ਪੂਰੀ ਯਾਨੀ ਕਿ ਕਹਿ ਲਓ ਤੁਸੀਂ ਸਾਡੇ ਨਾਂ 'ਤੇ ਬਰਨਾਲੇ ਵਾਲੇ ਵੱਜਦੇ ਆ, ਕਿਤੋਂ ਮਰਜ਼ੀ ਪੁੱਛ ਲਓ ਵੀ ਬਰਨਾਲੇ ਵਾਲਿਆਂ ਦੇ ਜਾਣਾ ਹੈ।
ਹੂੰ
ਕੋਈ ਕੰਮ ਤਾਂ ਸਾਨੂੰ ਸਾਰੇ ਤਕਰੀਬਨ ਹੀ ਫੋਲੋ ਕਰਦੇ ਆ ਬੰਦੇ। ਅਗਲਾ ਕਹਿੰਦਾ ਬਾਹਰੋਂ ਆ ਕੇ ਕੰਮ ਕਰਦੇ ਨੇ, ਮਿਹਨਤ ਕਰਦੇ ਨੇਗੇ, ਠੱਗੀ ਚੋਰੀ ਤੋਂ ਪਰਹੇਜ਼ ਨੇ, ਇਹ ਚੀਜ਼ ਦਾ ਕਰਕੇ ਨਾ ਫੋਲੋ ਕਰਦੇ ਆ।
ਹੂੰ ਹੂੰ। ਨਹੀਂ, ਹੋਰ ਪਰਿਵਾਰ ਵੀ ਬਾਹਰੋਂ ਕਰਦੇ ਹੋਣਗੇ ਵੀ ਸਾਡੀ ਵੀ ਖੇਤੀ ਦੇਖ ਲਓ ਜੀ।
ਹਾਂ, ਕਰਦੇ ਨੇਗੇ, ਬਹੁਤ ਜ਼ਿਆਦਾ ਕਰਦੇ ਨੇਗੇ। ਅਸੀਂ ਆਪ ਦਵਾ ਦਿੰਦੇ ਹਾਂ ਕਿਸੇ ਨੂੰ ਜ਼ਿਆਦਾਤਰ।
ਅੱਛਾ ਅੱਛਾ, ਅੱਗੇ ਠੀਕ ਹੈ।
ਹੁਣ ਸਾਡੇ ਕੋਲ ਜਿੰਨੀ ਕੁ ਕਰਨੀ ਸੀ ਉਨੀ ਕੁ ਸਾਡੇ ਕੋਲ ਕਵਰ ਹੈਗੀ, ਅਤੇ ਬਾਕੀ ਅਸੀਂ ਕਨੈਕਟ ਦਵਾ ਦਿੰਦੇ ਹਾਂ ਕਿਤੇ।
ਹੂੰ। ਅੱਛਾ, ਤੁਸੀਂ ਅੱਗੇ ਮਤਲਬ ਆਏ ਕਿਤੇ ਜਾਂ ਦੋਸਤ ਨੂੰ ਕਹਿ ਦਿੰਦੇ।
ਹਾਂ, ਉੱਦਾਂ ਕਿਸੇ ਨੂੰ, ਹਾਂ, ਯਾਰ ਮਿੱਤਰ ਨੂੰ ਕੋਈ ਪਿੰਡੋਂ ਪੁੰਡੋਂ ਹੁੰਦਾ ਜਿਹਨੂੰ ਲੋੜਵੰਦ ਨੂੰ ਅਸੀਂ ਦਵਾ ਦਿੰਦੇ ਹੁੰਦੇ ਹਾਂ।
ਹੂੰ ਹੂੰ ਹੂੰ।
ਹਾਂ।
ਹੁਣ ਤਾਂ ਫਿਰ ਬਾਈ ਬਹੁਤ ਵਧੀਆ ਗੁਜ਼ਾਰਾ ਚੱਲਦਾ ਹੋਊਗਾ ਤੁਹਾਡਾ।
ਹਾਂ, ਹੁਣ ਅਸੀਂ ਬਹੁਤ ਸੌਖੇ ਹੈਗੇ, ਅਸੀਂ ਮਿਹਨਤ ਕੀਤੀ ਹੈ, ਬਹੁਤ ਵਧੀਆ, ਹੁਣ ਬਹੁਤ ਸੌਖੇ ਹਾਂ।
ਹੂੰ ਹੂੰ
ਯਾਨੀ ਵੱਡੀ ਗੱਲ ਤਾਂ ਜੀ ਇਹ ਆਪਾਂ ਤੋਂ ਵੀ 20-25 ਸਾਲ ਫਾਰਵਰਡ ਏਰੀਆ ਮੂਹਰੇ ਹੈ ਜੀ ਆਪਣੀ ਸੋਚ ਨਾਲੋਂ ਜੀ।
ਹੂੰ ਹੂੰ। ਕਿਉਂਕਿ ਅੱਜ ਕੱਲ੍ਹ ਤਾਂ ਜ਼ਮੀਨਾਂ ਜਮੂਨਾਂ ਕੋਠੀਆਂ ਕੋਠੀਆਂ ਦੱਬਦੇ ਬਹੁਤ ਨੇ ਲੋਕ, ਇਹ ਗੱਲ ਤੋਂ ਬਹੁਤ ਡਰਦੇ ਆ NRI।
ਹਾਂ, ਇਹ ਚੀਜ਼ ਤਾਂ ਹੈ ਹੀ, ਹੁਣ ਆਪਾਂ ਦੇਖਦੇ ਰਹਿੰਦੇ ਵੀਡੀਓ ਪਿੱਛੇ ਜੇ ਆਈਆਂ ਨੇ, ਕਾਫੀ ਵਾਇਰਲ ਹੋਈਆਂ ਨੇਗੀਆਂ।
ਹੂੰ ਹੂੰ
ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ ਪੈਂਦਾ।
ਹੂੰ
ਮੰਨ ਕੇ ਚਲੋ ਅਸੀਂ ਵੀ ਵਾਹੁੰਦੇ ਹਾਂ ਜੀ, ਸਾਨੂੰ ਵੀ ਵਿਸ਼ਵਾਸ 'ਤੇ ਆਂਗੇ, ਅਸੀਂ ਵੀ ਵਿਸ਼ਵਾਸ 'ਤੇ ਆਂਗੇ।
ਹੂੰ। ਕਿਉਂਕਿ ਭਰੋਸਾ ਕੀਤਾ ਕਿਸੇ ਨੇ ਫਿਰ ਵੀ 100 ਕਿੱਲਾ ਦਿੱਤਾ ਤੁਹਾਨੂੰ।
ਹਾਂਜੀ, ਭਰੋਸਾ ਕੀਤਾ ਸਾਡੇ 'ਤੇ, ਸਾਨੂੰ ਵੀ ਇਹ ਵੀ ਕਿਸੇ ਦਾ ਭਰੋਸਾ ਟੁੱਟੇ ਨਾ ਜੀ।
ਹੂੰ। ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਬਾਈ ਸਾਰਿਆਂ ਦਾ ਧੰਨਵਾਦ, ਤੁਸੀਂ ਚੱਲ ਕੇ ਆਏ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਬਾਈ ਰਾਮ ਸਿੰਘ, ਜੋ ਮਾਲਵੇ ਦੇ ਪਿੰਡਾਂ ਚੋਂ ਆਏ ਦੁਆਬੇ ਦੇ ਵਿੱਚ, ਤੇ ਇੱਥੇ ਜਿਹੜੇ NRI ਪਰਿਵਾਰ ਵਿਦੇਸ਼ਾਂ ਵੱਲ ਗਏ, ਜਿਹੜੇ ਉੱਥੇ ਸੈੱਟ ਨੇ, ਉਹਨਾਂ ਦੀਆਂ ਜ਼ਮੀਨਾਂ ਲਈਆਂ ਠੇਕੇ ਦੇ ਉੱਪਰ ਤੇ ਉਸ ਤੋਂ ਬਾਅਦ ਵਧੀਆ ਕਮਾਈ ਵੀ ਕਰਦੇ ਨੇ ਤੇ 100 ਕਿੱਲੇ ਤੋਂ ਵੱਧ ਇਹਨਾਂ ਦੇ ਕੋਲ ਇਸ ਵਕਤ ਜ਼ਮੀਨ ਹੈ ਜਿਸ ਦੀ ਇਹ ਵਾਹੀ ਕਰਦੇ ਨੇ।